ਨਹੀਂ ਹੁੰਦਾ ਗਾ।
ਅਸੀਂ ਡਾਕਟਰੀ ਲਾਈਨ ਦਾ ਵੱਡਾ ਹਿੱਸਾ ਲਾ ਲਓ, ਜਿਹਨੂੰ ਸਾਡਾ ਸਮਾਜ ਰੱਬ ਦਾ ਦੂਜਾ ਰੂਪ ਵੀ ਸਮਝ ਲੈਂਦਾ, ਵੀ ਉਹ ਇਹ ਦੱਸਣ ਦੀ ਬਜਾਏ ਕਿ ਤੁਹਾਡੀ ਜਿਹੜੀ ਸਾਰੀ ਇਹ ਜ਼ਿੰਦਗੀ ਆ, ਤੁਹਾਡਾ ਰਹਿਣ ਸਹਿਣ ਹੈ, ਇਹਦੇ ਲਈ ਤੁਹਾਨੂੰ ਗਿਆਨ ਹੋਣਾ ਬਹੁਤ ਜ਼ਰੂਰੀ ਹੈ, ਇਹਦੇ ਲਈ ਤੁਹਾਡੀ ਖੁਰਾਕ ਸਹੀ ਹੋਣੀ ਚਾਹੀਦੀ ਹੈ, ਇਹਦੇ ਲਈ ਤੁਹਾਡੀ ਬਿਮਾਰੀਆਂ ਪ੍ਰਤੀ ਅਵੇਅਰਨੈਸ ਹੋਣੀ ਚਾਹੀਦੀ ਹੈ ਕਿ ਤੁਸੀਂ ਇਹੋ ਜਿਹਾ ਕੁਛ ਨਾ ਖਾਓ, ਬਿਮਾਰੀਆਂ ਤੋਂ ਬਚੇ ਰਹੋ।
ਬਿਲਕੁਲ। ਹੂੰ। ਹਾਂਜੀ। ਹੂੰ। ਜੀ। ਹੂੰ। ਹੂੰ। ਹੂੰ।
ਇਹ ਸਾਰੀਆਂ ਗੱਲਾਂ ਦੀ ਬਜਾਏ, ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਹੈ ਵੀ ਜਿਹੜਾ ਉਹ ਪ੍ਰੋਫਿਟ ਵਾਲਾ ਤੇ ਪੂੰਜੀਵਾਦ ਵਾਲਾ ਉਹ ਹੀ ਜਿਹੜਾ ਸਿਸਟਮ ਆ ਸਾਰਾ, ਉਹਦੇ ਵੱਡੇ ਹਿੱਸੇ ਦੇ ਮੈਡੀਕਲ ਲਾਈਨ 'ਚ ਵੀ ਵੱਡੇ ਹਿੱਸੇ ਦੇ ਮਨ 'ਚ ਉਹ ਆ, ਜਾਣੀ ਐਂ ਕਹਿ ਲਓ ਕਿ ਜਿਹੜੇ ਉਸ ਤਰ੍ਹਾਂ ਦੇ ਕਹਿ ਲਓ ਲਾਲਚੀ ਕਹਿ ਲਓ ਜਾਂ ਉਸ ਤਰ੍ਹਾਂ ਦੇ ਹੈਗਾ ਲਾਈਨ ਦਾ ਹਿੱਸਾ, ਫਿਰ ਉਹਨਾਂ ਨੂੰ ਇਹ ਨਹੀਂ ਹੁੰਦਾ ਕਿ ਮਰੀਜ਼ ਠੀਕ ਹੋਇਆ ਕਿ ਨਹੀਂ ਹੋਇਆ, ਉਹਨਾਂ ਨੂੰ ਇਹ ਹੁੰਦਾ ਵੀ ਮੇਰੀਆਂ ਦਵਾਈਆਂ ਗਈਆਂ ਵਿਕੀਆਂ ਕਿ ਨਹੀਂ ਵਿਕੀਆਂ।
ਵੀ ਦਵਾਈ ਦੇਣ ਦਾ। ਹਾਂਜੀ ਹਾਂਜੀ। ਹੂੰ। ਬਿਲਕੁਲ ਜੀ। ਹੂੰ। ਦਿਖਦੀਆਂ ਕਿ ਨਹੀਂ ਦਿਖਦੀਆਂ?
ਸਰਸਰੀ ਇੱਕ ਵਾਰੀ ਗੱਲ ਕਰਨੀ, ਮੈਂ doctor ਤੋਂ ਦਵਾਈ ਲਈ ਸਪੈਸ਼ਲਿਸਟ ਤੋਂ, ਤੇ ਉਹਨੇ ਮੈਨੂੰ ਤੇਜ਼ਾਬ ਦੇ ਕੈਪਸੂਲ ਨਾਲ ਦੇ ਤੇ ਦੋ ਪੱਤੇ, ਤੇ ਆਪਾਂ ਨੂੰ ਇੱਕ ਵਾਰੀ ਦਾ ਭਰੋਸਾ ਕਰਕੇ ਲੈਣੇ ਹੁੰਦੇ, ਪਰ ਮੈਨੂੰ ਇਹ ਲੱਗੀ ਜਾਵੇ ਵੀ ਮੇਰੇ ਤਾਂ ਤੇਜ਼ਾਬ ਕਦੇ ਬਣੇ ਹੀ ਨਹੀਂ।
ਹਾਂਜੀ ਹਾਂ, ਜ਼ਰੂਰ ਜ਼ਰੂਰ। ਹਾਂਜੀ ਹਾਂਜੀ। ਅੱਛਾ। ਠੀਕ ਹੈ ਜੀ। ਬਣੇ ਨਹੀਂ।
ਮੈਂ ਆਪਣੇ ਦੋਸਤ ਨੂੰ ਦਿਖਾਏ, ਵਿਪਨ ਜੀ ਨੂੰ ਦਿਖਾਏ, ਕਹਿੰਦੇ ਵੀ ਲੋੜ ਨਹੀਂ, ਪਰ ਕਿਉਂਕਿ ਉਹ ਮੈਡੀਕਲ ਲਾਈਨ ਨਾਲ ਜੁੜੇ ਹੋਏ ਆ, ਮੈਂ ਕਿਹਾ ਵੀਰੇ ਚੱਕਰ ਕੀ ਆ?
ਹੂੰ। ਹੂੰ। ਹੂੰ।
ਉਹ ਕਹਿੰਦੇ ਚੱਕਰ ਤਾਂ ਇੰਨਾ ਕੀ ਆ, ਕੰਪਨੀਆਂ ਸਕੀਮ ਦੇ ਦਿੰਦੀਆਂ ਵੀ 1000 ਡੱਬੇ ਤੇ 500 ਡੱਬੇ ਤੇ ਆਹ ਸਕੀਮ।
ਹੂੰ। ਸਕੀਮ ਆ।
ਹੁਣ ਅਸੀਂ ਇਹਨਾਂ ਦੀਆਂ ਕੰਪਨੀਆਂ ਦੀਆਂ ਸਕੀਮਾਂ ਤੇ ਚੱਲਦੇ ਹਾਂ।
ਹੂੰ। ਠੀਕ ਚੱਲ।
3-4 ਸਾਲ ਪਹਿਲਾਂ ਦੀ ਗੱਲ ਆ, ਡੇਂਗੂ ਫੈਲਿਆ, ਬੈਠੇ ਕਿਤੇ ਗੱਲਾਂ ਜਿਹੀਆਂ ਕਰੀਏ, ਹੁਣ ਕਈ ਵਾਰੀ ਅਗਲੇ ਨੂੰ ਇਹ ਨਹੀਂ ਪਤਾ ਹੁੰਦਾ ਵੀ ਇਹਨਾਂ ਦਾ ਦਾਇਰਾ ਕੁਝ ਹੋਰ ਆ, ਡਾਕਟਰਾਂ ਦੇ ਵਿੱਚ ਕੁਝ ਹੋਰ, ਵਿੱਚ ਕਈ ਤਰ੍ਹਾਂ ਦੀ ਮੇਲ ਬੈਠੇ, ਮਤਲਬ ਐ ਗੱਲਾਂ ਇਹ ਚੱਲਦੀਆਂ ਵੀ ਇਹ ਕੀ ਸੀਜ਼ਨ ਬੜਾ ਲੱਗਿਆ।
ਹੂੰ ਜੀ। ਠੀਕ ਹੈ ਜੀ। ਹਾਂਜੀ। ਹੂੰ, ਅੱਛਾ ਜੀ, ਸੀਜ਼ਨ।
ਹੁਣ ਤੁਸੀਂ ਇਹ ਹੱਦ ਆ ਵੀ ਇੱਕ ਬੰਦੇ ਦੇ ਦੁੱਖ ਨੂੰ ਇੱਕ ਦੂਜਾ ਬੰਦਾ ਜਿਹਨੇ ਉਹਦੇ ਉਸ ਦੁੱਖ ਨੂੰ ਠੀਕ ਕਰਨਾ, ਉਹ ਇਹ ਸੋਚਦਾ ਕਿ ਸੀਜ਼ਨ ਬੜਾ ਲੱਗਿਆ, ਟੈਸਟਾਂ 'ਚੋਂ ਸੀਜ਼ਨ ਲੱਗ ਗਿਆ, ਦਵਾਈਆਂ 'ਚੋਂ ਸੀਜ਼ਨ ਲੱਗ ਗਿਆ, ਆਪਦੀ ਫੀਸ 'ਚੋਂ ਤਾਂ ਸੀਜ਼ਨ ਲੱਗ ਗਈ।
ਹੂੰ। ਹੂੰ। ਹਾਂਜੀ। ਹੂੰ। ਸੀਜ਼ਨ ਬੜਾ ਲੱਗਿਆ। ਹੂੰ। ਹੂੰ। ਲੱਗਿਆ ਹੀ ਲੱਗਿਆ।
ਸੋ ਕਹਿਣ ਦਾ ਮਤਲਬ ਹੋਰ ਕਿਸੇ ਪਾਸੇ ਚਲੇ ਜਾਓ, ਹੋਰ ਕਿਸੇ ਮਹਿਕਮੇ ਦੇ ਕਰਮਚਾਰੀਆਂ 'ਚ ਚਲੇ ਜਾਓ, ਬਹੁਤ ਥੋੜ੍ਹੇ ਰਹਿ ਗਏ।
ਹੂੰ। ਥੋੜ੍ਹੀ ਰਹਿ ਗਈ।
ਅਸਲ 'ਚ ਉਹ ਤੇ ਹੁੰਦਾ ਵੀ ਕੀ ਆ, ਅਸਲ ਦੇ ਵਿੱਚ ਸਾਡੇ ਸਮਾਜ ਦਾ ਜਿਹੜਾ ਉਹੀ ਗੱਲ ਆ, ਜਿਹੜਾ ਸਾਡਾ ਆਪਸੀ ਮੋਹ ਪਿਆਰ ਆ ਕਿ ਅਸੀਂ ਇੱਕ ਦੂਜੇ ਕਰਕੇ ਆ, ਉਸ ਗੱਲ 'ਚ ਜਿਹੜੀ ਫਿਰ ਗੜਬੜ ਹੁੰਦੀ ਆ, ਜਿਵੇਂ ਹੁੰਦਾ ਇਹ ਆ ਵੀ ਯਾਰ ਜਦੋਂ ਸਾਰੇ ਪਾਸੇ ਪੈਸੇ ਦਾ ਬੋਲਬਾਲਾ, ਤਾਹਾਂ ਤੋਂ ਆ ਜਾਂਦਾ ਵੱਡੇ ਅਫਸਰ ਦਾ ਵੀ ਆ ਇੰਨਾ ਭੇਜੋ, ਹਿੱਸਾ ਭੇਜੋ, ਜਾਂ ਇਕੱਠੇ ਕਰਕੇ ਭੇਜੋ, ਹਿੱਸਾ ਤਾਂ ਆਪੇ ਬਣ ਜਾਂਦਾ ਫਿਰ।
ਹੂੰ। ਜੀ। ਹੂੰ। ਹੂੰ। ਹਾਂਜੀ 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 ਹਾਂਜੀ।
ਤੇ ਫਿਰ ਜਦੋਂ ਇਕੱਠੇ ਕਰਕੇ ਭੇਜੋ ਵਾਲੀ ਗੱਲ ਹੁੰਦੀ ਆ, ਤੇ ਜਿਹੜੇ ਕਰਮਚਾਰੀ ਤੋਂ ਉਹਨਾਂ ਨੇ ਇਕੱਠੇ ਕਰਵਾਉਣੇ ਆ, ਫਿਰ ਉਹਦਾ ਡਰ ਤਾਂ ਚੱਕਿਆ ਗਿਆ ਨਾ।
ਹੂੰ। ਬਿਲਕੁਲ ਜੀ।
ਜੇ ਉਹਨੂੰ ਕੋਟਾ ਲੱਖ ਦਾ ਲੱਗਿਆ, ਫਿਰ ਜੇ ਉਹ 3 ਲੱਖ ਇਕੱਠਾ ਕਰੂ, ਉਹਨੂੰ ਕੋਈ ਰੋਕ ਤਾਂ ਨਹੀਂ ਨਾ ਸਕਦਾ।
ਹੂੰ। ਜੀ। ਨਾ ਨਾ ਨਾ।
ਕਿੰਨੀਆਂ ਉਦਾਹਰਨਾਂ ਨੇ ਜ਼ਿੰਦਗੀ ਦੀਆਂ, ਜਦੋਂ ਆਪਾਂ ਅੱਜ ਬਾਈ ਨੇ ਐਵੇਂ ਨਾ ਕਰੀਏ, ਜਾਣੀ ਉਹ ਸਾਰੀਆਂ ਗੱਲਾਂ 'ਚ ਉੱਥੇ ਜਦੋਂ ਅਸੀਂ ਉਹ ਸਮਾਜ ਦਾ ਮੋਹ ਪਿਆਰ ਇਕੱਠਾ ਕਿਤੋਂ ਕਰਨਾ, ਇਹਦਾ ਮਤਲਬ ਪੈਸਾ ਜਿਹੜਾ ਹੈ ਕਿਸੇ ਦੀ ਜੇਬ 'ਚੋਂ ਤਾਂ ਆਉਣਾ ਹੈ, ਆਉਂਦਾ ਕਿਹਦੀ ਜੇਬ 'ਚੋਂ ਫਿਰ?
ਹਾਂ ਹਾਂਜੀ ਹਾਂਜੀ। ਹੂੰ। ਬਿਲਕੁਲ ਜੀ।
ਉਹ ਜਿਹੜਾ ਘੱਟ ਚੇਤਨ ਹੈ, ਜਿਹੜਾ ਜਾਗਰਤ ਨਹੀਂ ਹੈ, ਉਹਨੂੰ ਲੱਗਦਾ ਕਿ ਇਹ ਕੰਮ ਮੇਰਾ ਬਹੁਤ ਅੜਿਆ, ਇਹ ਐ ਤਾਂ ਹੋਣਾ ਨਹੀਂ, ਫਿਰ ਕੁਛ ਨਾ ਕੁਛ ਤਾਂ ਦੇਣਾ ਪਊ।
ਸੱਚ ਜੀ। ਹੂੰ। ਹੂੰ।
ਉਹ ਦੇਣੇ ਚੋਂ ਗਾਹਾਂ ਅੱਗੇ ਦੀ ਅੱਗੇ ਆਪਾਂ ਇਸ ਗੱਲ ਦੀ ਸਾਰੇ ਦੀ ਆਪਾਂ ਸਮਝਦੇ ਹਾਂ ਕਿ ਇਹ ਸਾਰਾ ਭ੍ਰਿਸ਼ਟਾਚਾਰ ਦਾ ਬੋਲਬਾਲਾ ਹੈਗਾ ਨਾ।
ਹੂੰ। ਬਿਲਕੁਲ ਜੀ। ਹਾਂਜੀ, ਬੋਲ ਚੱਲ।
ਉਹ ਸਾਰੀਆਂ ਗੱਲਾਂ ਚੋਂ ਚੱਲਦੇ ਵੀ ਫਿਰ ਕੀ ਚੱਲਦਾ ਵੀ ਯਾਰ ਜਦੋਂ ਸਿਸਟਮ ਹੀ ਖਰਾਬ ਆ, ਕੀ ਕੀਤਾ ਜਾਵੇ?
system ਹੀ ਖਰਾਬ ਆ, ਚੁੱਪ ਨੇ ਜੀ। ਹਾਂਜੀ, ਚੁੱਪ ਨੇ ਸਾਰੇ ਲੋਕ।
ਵੀ ਹੁਣ system kharab ਆ ਹੁਣ।